ਕੈਨੇਡਾ ਬਾਰੇ ਨਾ ਇਹ ਮੈਨੂੰ ਵੀ ਬਹੁਤ ਵੱਡਾ ਵਹਿਮ ਸੀਗਾ ਤੇ ਹੋਰ ਵੀ ਬਹੁਤ ਪੰਜਾਬੀਆਂ ਨੂੰ ਇਹ ਵਹਿਮ ਹੋਣਾ ਕਿ ਇੱਥੋਂ ਦੇ ਜਿਹੜੇ ਜਵਾਕ ਹੁੰਦੇ ਆ, ਉਹ ਆਪਦੇ ਮਾਪਿਆਂ ਨੂੰ ਨਹੀਂ ਸਾਂਭਦੇ। ਜਦੋਂ ਹੀ ਉਹਨਾਂ ਦੇ ਜਿਹੜੇ ਮਾਪਿਓ ਆ ਬਜ਼ੁਰਗ ਹੋ ਜਾਂਦੇ ਆ, ਉਹਨਾਂ ਨੂੰ ਕੀ ਉਹ ਲੌਂਗ ਟਰਮ ਕੇਅਰ ਵਿੱਚ ਪਾ ਦਿੰਦੇ ਆ। ਪਰ ਜਿਹੜੀਆਂ ਲੌਂਗ ਟਰਮ ਕੇਅਰ ਵਿੱਚ ਸਹੂਲਤਾਂ, ਉਹ ਨਾ ਤੁਸੀਂ ਘਰੇ ਦੇ ਹੀ ਨਹੀਂ ਸਕਦੇ। ਤੇ ਅਕਸਰ ਤੁਸੀਂ ਦੇਖਿਆ ਹੋਣਾ, ਪੰਜਾਬ ਵਿੱਚ ਜਿੰਨੇ ਵੀ ਪੰਜਾਬੀ ਆ, ਉਹ ਤਾਂ ਇਸੇ ਗੱਲ ਪਿੱਛੇ ਹੀ ਲੜਦੇ ਰਹਿੰਦੇ ਆ, ਮਾਂ ਨੂੰ ਕੌਣ ਸਾਂਭੂਗਾ, ਪਿਓ ਨੂੰ ਕੌਣ ਸਾਂਭੂਗਾ। ਤਾਂ ਇੱਥੇ ਇਹ ਝੰਜਟ ਹੀ ਹੈ ਨਹੀਂਗਾ। ਤਾਂ ਲੌਂਗ ਟਰਮ ਕੇਅਰ ਵਿੱਚ ਇੰਨੀਆਂ ਕੁ ਸਹੂਲਤਾਂ, ਉੱਥੇ ਮੇਰੀ ਟ੍ਰੇਨਿੰਗ ਲੱਗੀ ਹੋਈ ਆ, ਮੇਰੀ ਸਟੱਡੀ ਹੁਣ ਕੰਪਲੀਟ ਹੋ ਗਈ ਆ। ਤਾਂ ਮਾੜੀ ਜਿਹੀ ਵੀ ਜੇ ਕਿਸੇ ਵੀ ਬਜ਼ੁਰਗ ਨੂੰ ਕੋਈ ਵੀ ਸਮੱਸਿਆ ਆਉਂਦੀ ਆ ਨਾ, ਤਾਂ ਨਾਲ ਦੀ ਨਾਲ ਉਹਦੀ ਕੀ ਅਪੁਆਇੰਟਮੈਂਟ ਬੁੱਕ ਕੀਤੀ ਜਾਂਦੀ ਹੈ, ਉਹਨੂੰ ਹਸਪੀਟਲ ਪਹੁੰਚਾਇਆ ਜਾਂਦਾ, ਸਾਰਾ ਖਰਚਾ ਸਰਕਾਰ ਦਾ, ਉਹਨਾਂ ਦਾ ਖਾਣ ਦਾ, ਮੈਡੀਸਨ ਦਾ, ਤਿੰਨ ਟਾਈਮ ਜਿਹੜੀ ਉਹਨਾਂ ਨੂੰ ਮੈਡੀਸਨ ਵਧੀਆ ਦਿੱਤੀ ਜਾਂਦੀ ਹੈ, ਖਾਣਾ ਵਧੀਆ ਦਿੱਤਾ ਜਾਂਦਾ, ਸੌਣ ਨੂੰ ਸਾਰੀਆਂ ਸਹੂਲਤਾਂ, ਤਾਂ ਹਰ ਇੱਕ ਸਹੂਲਤ ਉੱਥੇ ਹੁੰਦੀ ਆ। ਤੇ ਜਿਹੜੇ ਇੱਥੋਂ ਦੇ ਬੱਚੇ ਆ ਨਾ, ਉਹ ਮਤਲਬ ਹਰ ਰੋਜ਼ ਇੱਕ ਘੰਟਾ ਉਹਨਾਂ ਕੋਲ ਜਾ ਕੇ ਬਹਿੰਦੇ ਆ ਤੇ ਉਹਨਾਂ ਦਾ ਹਾਲ ਚਾਲ ਪੁੱਛਦੇ ਆ ਕਿ ਮਤਲਬ ਸਾਡਾ ਮਾਂ ਪਿਓ ਕਿੱਦਾਂ। ਤਾਂ ਇਹ ਸਾਰਾ ਇੱਥੋਂ ਦਾ ਮਤਲਬ ਬਹੁਤ ਯਾਰ ਵਧੀਆ ਮਾਹੌਲ ਆ ਕਿ ਬਜ਼ੁਰਗਾਂ ਨੂੰ ਇੰਨੀ ਕੁ ਇੱਥੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਜਿਹੜੇ ਲੌਂਗ ਟਰਮ ਕੇਅਰ ਹੁੰਦੇ ਆ।